ਅੱਜ ਅਸੀਂ Khanouri border ਤੇ ਆਏ ਹਾਂ। ਮੇਰੇ ਨਾਲ ਮੇਰੇ ਡੀਆਈਜੀ ਔਰ ਹੋਰ ਆਫੀਸਰਸ ਵੀ ਨੇ। ਇੱਥੇ ਸੰਯੁਕਤ ਕਿਸਾਨ ਮੋਰਚਾ ਤੇ ਪ੍ਰਧਾਨ ਸਾਹਿਬ ਇਹਨਾਂ ਦੇ ਜਿਹੜੇ sarvan pandher ਸਾਹਿਬ, ਕਾਕਾ ਕੋਟਲਾ, ਇਹ ਸਾਡੀ ਸਾਰੀ ਮੀਟਿੰਗਸ ਚੱਲੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਗਰੁੱਪ ਦੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਕੁਝ ਦਿਨ ਤੋਂ ਜਿਹੜਾ ਇਹ ਚੱਲਿਆ ਸੀਗਾ ਕਿ ਇੱਕ ਮਰਨ ਵਰਤ ਤੇ dallewal ਸਾਹਿਬ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਇਹ ਰੱਖਿਆ ਸੀਗਾ। ਮੈਂ ਦੱਸਿਆ ਕਿ ਕਿਉਂਕਿ ਗਵਰਨਮੈਂਟ ਔਰ ਸੀਐਮ ਸਾਹਿਬ ਦਾ ਇਹ ਸੀਗਾ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਕੁਛ ਦੇਰ ਬਿਮਾਰ ਵੀ ਰਹੇ ਨੇ ਔਰ ਕਾਫੀ ਦੇਰ ਤੋਂ ਸੰਘਰਸ਼ ਵੀ ਕਰਦੇ ਆ, ਉਹਨਾਂ ਦੇ ਹੈਲਥ ਇਸ਼ੂਜ਼ ਕਰਕੇ ਉਹਨਾਂ ਨੂੰ ਡੀਐਮਸੀ ਵਗੈਰਾ ਲਗਾਇਆ ਗਿਆ ਸੀਗਾ। ਉੱਥੇ ਡਾਕਟਰਸ ਦੀ ਦੇਖ ਰੇਖ ਦੇ ਵਿੱਚ ਉਹ 2 ਦਿਨ ਰਹੇ ਨੇ। ਹੁਣ ਮੈਂ ਗੱਲ ਵੀ ਕੀਤੀ ਹੈ, ਉੱਥੇ ਡਾਕਟਰਸ ਨਾਲ ਵੀ ਗੱਲ ਕੀਤੀ ਹੈ ਔਰ ਉਹਨਾਂ ਦੀ ਬਿਲਕੁਲ ਸਿਹਤ ਠੀਕ ਹੈਗੀ ਹੈ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਬ੍ਰੇਕ ਨਹੀਂ ਹੋਇਆ। ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ 24 ਆਵਰਸ ਆਬਜ਼ਰਵੇਸ਼ਨ 'ਤੇ ਰਹੀ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਐਡੇ ਲੀਡਰ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰਸ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤਾਂ ਉਹ ਆਪਣੇ ਤਰੀਕੇ ਦੇ ਨਾਲ ਬੈਠੇ। ਸੋ ਉਸ ਬੈਕਗਰਾਊਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਨੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ। ਡਾਕਟਰਸ ਦੀ ਸੈਟਿਸਫੈਕਸ਼ਨ 'ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉੱਥੋਂ ਕਰ ਦਿੱਤਾ ਗਿਆ। ਉਹ ਵਾਪਸ ਮੋਰਚੇ 'ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰਸ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਇਹ ਆਪਣੇ ਮੋਰਚੇ 'ਤੇ ਆ ਜਾਣਗੇ, ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ। ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਇਹ ਗਵਰਨਮੈਂਟ ਵੱਲੋਂ ਵੀ ਦੱਸਿਆ, ਜੇ ਕਿਸੇ ਵੀ ਸਟੇਜ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਇੱਥੇ ਐਂਬੂਲੈਂਸ ਵੀ ਲਗਾਈ ਗਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ ਜਿਹੜਾ ਹੈਲਥ ਇਸ਼ੂ ਹੈ ਉਹ ਨਾ ਹੋਵੇ, ਜਿਹੜਾ ਕਿ ਸਭ ਤੋਂ ਪ੍ਰਾਈਮ ਇਸ਼ੂ ਜਿਹੜਾ ਸਰਕਾਰ ਦਾ, ਸੀਐਮ ਸਾਹਿਬ ਦਾ ਇਹੀ ਸੀਗਾ ਕਿ ਲੀਡਰਸ ਨੇ, ਬਹੁਤ ਵੱਡੇ ਲੀਡਰਸ ਨੇ, ਚਲੋ ਉਹਨਾਂ ਦੀ ਇੰਟੈਂਸ਼ਨ ਵੀ ਸੀਗੀ ਉਹਨਾਂ ਦਾ ਸਿਹਤ ਰੱਖੀ ਜਾਏ। ਔਰ ਮੈਂ ਤੁਹਾਨੂੰ ਇਹ ਬੜਾ ਦੱਸਦਾ ਕਿ ਇਸ ਵੇਲੇ ਉਹਨਾਂ ਦਾ ਵਾਪਸ ਵੀ ਆ ਜਾਣਗੇ, ਤੁਹਾਡੇ ਨਾਲ ਫਿਰ ਵੀ ਇੰਟਰੈਕਟ ਕਰ ਲੈਣਗੇ, ਬਿਲਕੁਲ ਸਿਹਤ ਠੀਕ ਹੈ। ਔਰ
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਕੀ ਠੀਕ ਸੀ ਜੀ ਇਹ?
ਦੇਖੋ, ਜਿਹੜਾ ਉਹਨਾਂ ਨੂੰ ਲਿਜਾਣ ਬਾਰੇ ਸੀਗਾ, ਕਿਉਂਕਿ ਫੌਰੀ ਤੌਰ 'ਤੇ ਲਿਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਕਿ ਉਸ ਵੇਲੇ ਉਹ ਜਿਹੜਾ ਨਹੀਂ, ਰਾਤ ਵੇਲੇ ਤਾਂ ਨਹੀਂ, ਮੈਂ ਡੇ ਟਾਈਮ 'ਤੇ ਲੈ ਗਏ ਨੇ, ਮਾਰਨਿੰਗ ਟਾਈਮ 'ਤੇ ਲੈ ਗਏ ਨੇ।
ਨਹੀਂ, ਰਾਤ ਨੂੰ 2 ਤੋਂ 3 ਵਜੇ ਕਾਰਵਾਈ ਕੀਤੀ ਗਈ ਹੈ।
ਜਿੰਨੇ ਵਜੇ ਵੀ ਸੀਗਾ, ਤਾਂ ਕਿ ਉਸ ਟਾਈਮ 'ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਉਹਨਾਂ ਨੂੰ ਲਗਾਇਆ ਗਿਆ ਔਰ ਉੱਥੇ ਬੜਾ ਸੇਫਲੀ ਲਿਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕੋਈ।
ਨਹੀਂ, ਪਰ ਉੱਥੇ ਮੁਲਾਕਾਤ ਵੀ ਨਹੀਂ ਕਿਸੇ ਨੂੰ ਕਰਨ ਦਿੱਤੀ ਜੀ ਕਿਸੇ ਵੱਡੇ।
ਹਾਂਜੀ। ਹਾਂਜੀ, dallewal ਸਾਹਿਬ ਨੂੰ ਉੱਥੋਂ ਅਸੀਂ ਕਹਿ ਦਿੱਤਾ ਰਿਲੀਜ਼ ਹੋਣ ਦਾ।
dallewal ਸਾਹਿਬ ਕਦੋਂ ਪਹੁੰਚਣਗੇ?
ਆਉਣ ਜਾਣ ਦਾ ਹੀ ਟਰੈਵਲ ਟਾਈਮ ਹੈ ਬਸ।
ਸਰਬਜੀਤ ਸਿੰਘ ਖਾਲਸਾ ਗਏ ਸੀ, ਉਹਨਾਂ ਨੂੰ ਮਿਲਣ ਨਹੀਂ
ਟਰੈਵਲ ਦਾ ਟਾਈਮ ਹੈ,
ਆਉਣ ਜਾਣ ਦਾ ਹੀ ਟਰੈਵਲ ਟਾਈਮ।
ਦਿੱਤਾ, ਕਿਸਾਨ ਲੀਡਰ ਹੋਰ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜੀ, ਕਿਸੇ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ ਜੀ ਉੱਥੇ।
ਟਰੈਵਲ ਟਾਈਮ ਹੈ। ਉਹਨਾਂ ਚੋਂ ਸਾਰੇ ਕਿਸਾਨ, ਇੱਕ ਮਿੰਟ, ਕਿਸਾਨ ਲੀਡਰਸ ਮਿਲ ਚੁੱਕੇ ਨੇ, ਲੀਡਰਸ ਮਿਲ ਚੁੱਕੇ ਨੇ ਔਰ ਤੁਸੀਂ ਹੁਣ।
ਬਾਕੀ ਇਹਨਾਂ ਨੂੰ ਕਰ ਲੈਣ ਦਿਓ ਸਰ, ਕਿਸਾਨ ਲੀਡਰਸ ਨੂੰ ਕਰ ਸਰ, ਕਿਸਾਨ ਲੀਡਰਸ ਨੂੰ।
26 ਜਨਵਰੀ, 26 ਤਰੀਕ ਨੂੰ ਨਵੰਬਰ ਨੂੰ ਆਪਾਂ ਜਿਹੜਾ
ਨਵੰਬਰ ਨੂੰ।
ਆਹ ਹੱਥ ਅੱਗੇ ਕਰੋ ਨਾ।
ਦੋਨੇ ਫੋਰਮਾਂ ਵੱਲੋਂ ਸੱਦਾ ਦਿੱਤਾ ਸੀ ਕਿ ਸਾਡੀਆਂ
ਆਹ
ਉਹ ਕਿੱਧਰ ਘੁਮਾ ਲਿਆ?
ਮੰਗਾਂ ਨਾ ਲਾਗੂ ਕਰਨ ਕਰਕੇ ਕੇਂਦਰ ਸਰਕਾਰ ਵੱਲੋਂ 21
ਆ ਚੱਕੋ ਜੀ ਹੱਥ ਮੱਡੇ।
ਕੋਈ ਨਹੀਂ, ਕੱਢੀ ਹੋਈ ਆ।
ਫਰਵਰੀ ਤੋਂ ਬਾਅਦ ਜਦੋਂ ਦਾ ਸਾਡਾ
ਘਬਰਾਣਾ।
ਸਿੱਧੂ ਮਾਈਕ ਥੱਲੇ ਕਰ ਜਾਂਦੇ।
ਲੋਗੋ ਥੱਲੇ ਕਰੋ ਜੀ।
ਸ਼ੁਭਕਰਨ ਸ਼ਹੀਦ ਹੋਇਆ ਹਰਿਆਣਾ
ਆ D5 ਥੱਲੇ ਕਰੋ।
ਬ੍ਰਦਰ, ਮੈਂ ਥੱਲੇ ਰੱਖੋ ਥੋੜੇ ਜਿਹੇ।
ਦੀ ਸਰਕਾਰ ਦੀ ਗੋਲੀ ਦੇ ਨਾਲ, ਉਦੋਂ ਪਹਿਲਾਂ ਜਿਹੜੀਆਂ 18 ਤਰੀਕ ਤੱਕ ਚਾਰ ਗੇੜ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਸਰਕਾਰ ਨਾਲ, ਕੇਂਦਰ ਨਾਲ ਹੋਈਆਂ,
D5 ਥੱਲੇ ਕਰ ਲਓ ਜੀ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਕੋਈ ਜਿਹੜੀ ਮੀਟਿੰਗ ਹੈ ਕੇਂਦਰ ਸਰਕਾਰ ਵੱਲੋਂ ਕਿਸਾਨ ਇਸ਼ੂ ਮੰਗਾਂ ਤੇ ਨਹੀਂ ਹੋਈ। ਨਾਲ ਮੋਰਚੇ ਦੇ ਵਿੱਚ ਅਸੀਂ 200 ਦਿਨ ਵੀ ਮਨਾਇਆ, ਰੇਲਾਂ ਵੀ ਰੋਕੀਆਂ,
ਇੱਧਰ ਪਰ ਨੂੰ ਕਰ ਲੈ ਬਸ।
ਸਿੱਧੂ ਥੋੜਾ ਥੱਲੇ ਕਰ, ਤੇਰਾ ਮਾਈਕ ਬਹੁਤ ਉੱਚਾ ਜਾਂਦਾ ਯਾਰ।
ਰੋਡ ਵੀ ਰੋਕੇ। ਲੋਕਾਂ ਦਾ ਦੇਸ਼ ਪੱਧਰ ਤੇ, ਭਾਰਤ ਲੈਵਲ ਤੇ ਇਸ ਮੋਰਚਿਆਂ
ਆਹ
ਠੀਕ ਹੈ, ਠੀਕ ਹੈ, ਓਕੇ ਆਪਣਾ।
ਨਾਲ ਜੁੜਨਾ, ਉਹ ਤੁਸੀਂ ਸਭ ਕੁਝ ਵੇਖਿਆ।
ਤੇਰੇ ਮੋਹਰੇ ਵਾਲੇ ਨੂੰ ਥੱਲੇ ਕਰਵਾ ਮੜਾ ਜਿਹਾ ਯਾਰ। ਆਪਣਾ ਕੈਮਰਾ ਥੱਲੇ ਕਰਿਓ ਤੁਹਾਡਾ।
ਸਵਾਲ ਹੁਣ ਆ ਗਿਆ dallewal ਸਾਹਿਬ ਦਾ
ਥੋੜਾ ਜਿਹਾ ਥੱਲੇ ਕਰਿਓ ਕੈਮਰਾ ਤੁਹਾਡਾ।
ਕਿਸੇ ਦਾ ਨਹੀਂ ਆਉਣਾ ਵੀਰੇ ਹੁਣ।
ਉਹ ਭਾਜੀ, ਹੱਥ ਉੱਤੇ
ਕਿ dallewal ਸਾਹਿਬ
ਉਹ ਖੜ ਜਾ ਯਾਰ ਬਈ।
ਕਰੋ। ਚੁੱਪ ਯਾਰ।
ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ, 100% ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ।
ਕਿਹੜਾ ਆਪਣਾ? ਆਹ।
ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ।
ਆ ਮਾੜਾ ਪਿੱਛੇ ਕਰੀ ਯਾਰ।
ਜਿੱਦੇ ਖੁਦਕਸ਼ੀਆਂ ਦੀ ਗੱਲ ਸੀ, ਮਹਾਰਾਸ਼ਟਰ ਦੇ ਵਿੱਚ 162 ਕਿਸਾਨਾਂ ਨੇ ਖੁਦਕਸ਼ੀ ਕੀਤੀ, ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ, ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ। ਮੈਂ ਉਹ ਲੀਡਰਾਂ ਚੋਂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ, ਤਾਂ ਤੁਹਾਨੂੰ ਯਾਦ ਹੋਣਾ ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ, ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ 26 ਤਰੀਕ ਨੂੰ dallewal ਸਾਹਿਬ khanouri border ਤੋਂ ਮਰਨ ਵਰਤ ਤੇ ਬੈਠਣਗੇ। ਉਹਦੇ ਚੋਂ ਜਿਹੜਾ 2:45 ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, 250-300 ਪੁਲਿਸ ਆਉਣੀ, 100-200 ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ 1750 ਮੁਲਾਜ਼ਮ ਸੀ ਸਾਡੇ ਮੁਤਾਬਕ। ਵੀ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤਾਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ੍ਹ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ, ਉਹ ਸਾਰਾ ਸਾਡਾ ਸਟੈਂਡ ਕਰਦਾ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਹਾਂ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਸਵਾਲ ਬਾਅਦ ਚ ਲੈਣੀ, ਸਵਾਲ ਬਾਅਦ।
ਸਵਾਲ ਬਾਅਦ ਚ ਲੈ ਲਏ, ਬਾਕੀ
ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਕੱਲ ਦਾ ਜਵਾਬ ਦੇ ਦਿਓ
ਉਹ ਨਹੀਂ, ਉਹ ਪਹਿਲੋਂ ਐ ਨਹੀਂ ਨਾ
ਉਹ
ਕੱਲਾ।
ਹੁੰਦਾ, ਐ ਨਹੀਂ
ਜਦੋਂ ਡੱਲੇਵਾਲ ਸਾਹਿਬ ਆ ਜਾਣਗੇ,
ਇੱਧਰ ਕਰ ਲਓ।
ਨਾ ਹੁੰਦਾ।
ਕੱਲ ਦਾ
ਹੁਣ ਪੀਸੀ ਹੋ ਲੈਣ ਦੋ ਨਾ।
ਪੰਨਵਾ ਸਾਹਿਬ, ਤੁਸੀਂ
ਹਾਂ, ਉਹ ਬਾਅਦ ਦੀਆਂ ਗੱਲਾਂ ਨੇ।
ਫਿਰ ਵੀ
ਸੁਣੋ, ਉਹ ਬਾਅਦ ਦੀਆਂ ਗੱਲਾਂ।
ਕੇਰਾ ਡੱਲੇਵਾਲ
ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਪਹਿਲੋਂ ਉਹ ਭਾਈ ਹੁਣ
ਸਾਹਿਬ ਨੂੰ ਆਪਣੇ ਵਿੱਚ ਆਉਣ ਦਿਓ।
ਤੁਸੀਂ ਲੈਣ ਚੱਲੇ ਡੱਲੇਵਾਲ ਸਾਹਿਬ ਨੂੰ?
ਕੋਈ ਮੈਂ
ਕੌਣ ਕੌਣ ਚੱਲਿਆ?
ਉਹ ਵਧੀਆ ਵਧੀਆ ਤੁਹਾਡਾ
ਕੌਣ ਕੌਣ ਚੱਲਿਆ ਲੈਣ?
ਨਹੀਂ, ਉਹ ਨਹੀਂ, ਮੈਂ ਕੀ ਕਿਹਾ, ਪਹਿਲੋਂ ਪੀਸੀ ਹੋਣ
ਸਵਾਲ ਬਹੁਤ ਵਧੀਆ ਸੀ, ਉਹ ਵਧੀਆ ਸੀ।
ਪੰਨਵਾ ਸਾਹਿਬ, ਕੌਣ ਕੌਣ ਲੈਣ ਚੱਲਿਆ?
ਦੋ।
ਕੌਣ ਕੌਣ ਲੈਣ ਚੱਲਿਆ?
ਹੁਣ ਸਾਨੂੰ ਆਪਦਾ ਪੱਖ ਰੱਖਣ ਦੋ ਜਾਂ ਤੁਹਾਡੇ ਸਵਾਲ ਦਾ ਪਹਿਲਾਂ ਜਵਾਬ ਦਈਏ?
ਇਹੀ ਦਾ ਜਵਾਬ ਦੇ ਦਿਓ। ਹਾਂਜੀ ਹਾਂਜੀ
ਜੀ ਜੀ
ਸਾਨੂੰ
ਹਾਂਜੀ, ਤੁਸੀਂ ਆਪਦਾ ਪੱਖ ਰੱਖ।
ਜੀ
ਆਪਦੀ ਗੱਲ ਤਾਂ ਕਰ ਲੈਣ ਦੋ।
ਬਿਲਕੁਲ ਬਿਲਕੁਲ, ਕਰੋ ਜੀ, ਕਰੋ ਕਰੋ ਕਰੋ।
ਦੇਖੋ, ਬੇਨਤੀ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ ਉਹ ਮੈਂ ਕਹਾਣੀ ਨਹੀਂ ਬਿਆਨ ਕਰਨੀ, ਕਾਕਾ ਜੀ ਨੇ ਕਹਿ ਦਿੱਤਾ, ਉਹ ਨਿੰਦਣੀय ਸੀ, ਮਾੜਾ ਸੀ।
ਬਸ ਹੋ ਗਈ। ਥੋੜਾ ਥੱਲੇ ਰੱਖੋ ਜੀ। ਹਾਂਜੀ ਹਾਂਜੀ,
ਜੇ ਪੰਜਾਬ ਸਰਕਾਰ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਹਾਂ, ਤੇ ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ। ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ੍ਹ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ ਸਰਕਾਰ ਹਮੇਸ਼ਾ ਦੇਖਦੀ ਹੁੰਦੀ ਵੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਆ, ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਬਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ 'ਤੇ ਕਾਇਮ ਆ। ਇਹਨਾਂ ਦੇ 10 ਦਿਨ 4 ਦਿਨ ਲੰਘ ਗਿਆ, ਇਹ ਤੋਂ 6 ਦਿਨਾਂ ਬਾਅਦ ਉੱਧਰੋਂ ਵੀ 6 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ ਨਤੀਜਾ।
ਤੁਹਾਡੀ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ, ਮੈਂ ਪੂਰੀ ਹੁਣ ਸਾਡੀਆਂ 2 ਜਾਂ 3 ਗੱਡੀਆਂ ਸਪਸ਼ਟ ਆ, ਕਹਿੰਦੇ ਤੁਸੀਂ ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ।
ਮਾੜਾ ਥੱਲੇ ਕਰ ਯਾਰ, ਇੰਨਾ ਉੱਚੀ ਕੀ ਕਰਨਾ ਰੱਖ ਕੇ ਬਾਜ ਨੇ ਨਿਕਲਣਾ।
ਠੀਕ ਹੈ ਜੀ।
ਹਾਂਜੀ
ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ, ਫਿਰ ਜਿਹੜਾ ਅਸੀਂ ਘਿਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ।
ਹਾਂ, ਦੋਨੇ ਫਰੰਟਾਂ ਦੇ ਆਗੂ ਲੈਣ ਚੱਲੇ ਹੋ? ਕੌਣ ਕੌਣ ਲੈਣ ਚੱਲੇ ਆ ਜੀ?
ਮੈਨੂੰ ਲੱਗਦਾ 5-4 ਘੰਟੇ ਤਾਂ ਲੱਗ ਜਾਣਗੇ।
2.5 ਘੰਟੇ ਦੱਸਿਆ ਸੀ, ਪੁੱਛੇ ਸੀ 2.5 ਘੰਟੇ ਤੱਕ।
6 ਘੰਟੇ ਲੱਗ ਜਾਣੇ ਜੀ, 6 ਘੰਟੇ, 3 ਜਾਣ ਦੇ 3 ਆਉਣ ਦੇ,
ਹਾਂਜੀ, ਅੱਛਾ,
ਤਾਂ ਤੁਸੀਂ ਸਾਰੀ ਜਿਹੜੀ ਆਪਣੇ
6 ਘੰਟੇ।
ਓਕੇ।
ਜਿੰਨੇ ਵੀ ਮੀਡੀਆ ਇੱਥੇ ਆਇਆ
ਹਾਂ, ਐਲਾਨ ਹੋ ਜਾਊਗਾ ਜੀ।
ਮੈਸੇਜ ਉਧਰ ਵੀ ਲੱਗ ਜਾਣਾ, ਇੱਥੇ ਵੀ ਆ ਜਾਣਾ,
ਐਲਾਨ ਦੇਰ ਰਾਤ ਵੀ ਕਰ ਦਾਂਗੇ, ਦੇਰ ਰਾਤ ਵੀ ਐਲਾਨ ਕਰ ਦਾਂਗੇ।
ਵੇਖੋ, ਜਿੰਨੇ ਕੁ ਲੇਟ ਹੋ ਜਾਂਗੇ, ਤੁਹਾਡੇ ਲਈ ਸਾਰਾ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ, ਜਿਵੇਂ ਲਗਾਤਾਰ ਤੁਸੀਂ ਇੱਥੇ ਜੁੜੇ ਹੋ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਟ ਹੋ ਸਕਦਾ ਕਿਉਂਕਿ ਲੁਧਿਆਣਾ 2.75 ਘੰਟਿਆਂ ਦੀ ਵਾਟ ਹੈ ਤੇ 10-20 ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਘੋਲ।
ਕਾਕਾ ਸਾਹਿਬ, ਕੀ ਲੱਗਦਾ ਕਿ ਜਿਹੜੀ ਇਹ ਸਹਿਮਤੀ ਹੈ ਕੱਲ ਦੇ ਘਿਰਾਵ ਨੂੰ ਲੈ ਕੇ ਜਿਹੜਾ ਸਰਕਾਰ ਪਿੱਛੇ ਹਟੀ ਹੈ?
ਦੇਖੋ, ਇਹ ਤਾਂ ਵਾਕਈ ਹੈ। ਇਹ ਤਾਂ ਜਿਹੜਾ ਭਗਵੰਤ ਮਾਨ ਨੇ, ਜੋ ਅਸੀਂ ਤਾਂ ਸਿੱਧਾ ਸਾਫ਼ ਕਹਿੰਦੇ ਆ ਕਿ ਪੰਜਾਬੀ ਚ ਕਹਾਵਤ ਹੈ ਵੀ ਮਰਿਆ ਸੱਪ ਗਲ ਚ ਪਾਇਆ, ਹੁਣ ਲਾਹੁਣਾ ਔਖਾ ਸੀਗਾ। ਉਹ ਵੇਖਦੇ ਆ ਡੱਲੇਵਾਲ ਸਾਹਿਬ ਇੱਥੇ ਆ ਕੇ ਸਾਰੀ ਸਥਿਤੀ ਸਾਫ਼।
ਮੋਰਚੇ ਜਿੱਤ ਹੋਈ ਹੈ ਜੀ, ਕਹਿ ਸਕਦੇ ਹਾਂ?
ਮੈਂ ਕਹਿੰਦਾ ਵੀ ਲੋਕਾਂ ਦੀ ਜਿੱਤ ਹੋਈ, ਲੋਕਾਂ ਦੀ ਜਿੱਤ ਹੋਈ ਹੈ।
ਲੋਕਾਂ ਦੀ ਇਹ
ਅਗਲਾ ਇੱਕ ਪੜਾਅ ਜਿਹੜਾ ਸੀ ਮਿਥਿਆ ਸੀ, ਜੋ ਮੋਰਚੇ 'ਚ ਜਾਨ ਪਈ ਹੈ ਤੇ ਉਹ ਸਾਰਾ ਕੁਝ ਅਸੀਂ ਤਾਂ ਇਹ ਕਹਾਂਗੇ ਜਿਹੜਾ ਕੱਲ ਦਾ ਐਲਾਨ ਕੀਤਾ ਤੁਹਾਡੇ ਸਾਹਮਣੇ ਹੀ ਆਪਾਂ ਪੀਸੀ ਦੇ ਵਿੱਚ ਕਿ 1 ਤਰੀਕ ਵਾਲਾ, ਉਹ ਸਾਡਾ ਹਜੇ ਸਟੈਂਡ ਕਰਦਾ, ਕਿਉਂਕਿ ਕੋਈ ਪਤਾ ਨਹੀਂ ਇਹਨਾਂ ਦਾ। ਮੈਂ ਬਹੁਤ ਹੰਢਾਇਆ ਇਹਨਾਂ ਦੀ, ਥਾਣੇ 'ਚ ਗੱਲ ਹੋਰ ਹੁੰਦੀ ਹੈ, ਡੀਐਸਪੀ ਕੋਲੇ ਹੋਰ ਹੁੰਦੀ ਹੈ, ਐਸਐਸਪੀ ਕੋਲੇ ਹੋਰ ਹੁੰਦੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਦੇ ਇਕੱਠ 'ਚ ਆ ਕੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਜਿਹੜਾ ਗੱਲਾਂ ਕੀਤੀਆਂ ਉਹ ਸਟੈਂਡ ਕਰਦੇ।
ਠੀਕ ਹੈ, ਧੰਨਵਾਦ।